ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲਓ ਜੀ ਵਾਹਿਗੁਰੂ ਜੀ, ਆਪਾਂ ਸਵੇਰੇ ਸਵੇਰੇ ਪਹਿਲਾਂ ਲਗਾਤੀ ਸੀਗੀ ਮਸ਼ੀਨ, ਕੱਪੜੇ ਧੋ ਤੇ ਸਾਜਰੇ ਸਾਜਰੇ ਧੁੱਪ ਤੋਂ ਪਹਿਲਾਂ ਪਹਿਲਾਂ। ਬੱਚੇ ਹਲੇ ਪਏ ਨੇ, ਚਾਹ ਪੀਣੀ ਨਹੀਂ ਪੀਂਦਾ ਕਰਨ ਵਾਲੇ ਤੇ ਰੋਟੀ ਟੁੱਕ ਨਹੀਂ ਬਣਾਉਣਾ, ਫਿਰ ਮੈਂ ਕੱਪੜੇ ਧੋ ਤੇ ਪਹਿਲਾਂ ਸਾਜਰੇ। ਤੇ ਲਓ ਜੀ, ਕੱਪੜੇ ਧੋ ਕੇ ਸੁੱਕਣੇ ਪਾ ਤੇ ਜਿਹੜੇ ਹੈਗੇ ਨੇ, ਫਿਰ ਉੱਠਣਗੇ ਉਦੋਂ ਚਾਹ ਬਣਾ ਲੂੰ, ਨਾਲੇ ਰੋਟੀ ਲਾ ਦੂੰ। ਤੇ ਲਓ ਜੀ, ਹੁਣ ਆਪਾਂ ਲਾ ਦਈਏ ਝਾੜੂ। ਝਾੜੂ ਲਗਾਤਾ, ਝਾੜੂ ਲਗਾ ਕੇ ਹੁਣ ਪੋਚਾ ਵੀ ਲਾ ਦਈਏ, ਨਿਬੇੜ ਦਈਏ। ਉਹ ਪਏ ਨੇ ਉੱਧਰ ਏਸੀ ਵਾਲੇ ਕਮਰੇ 'ਚ। ਤੇ ਲਓ ਜੀ, ਬੱਚੇ ਪਏ ਨੇ ਏਸੀ ਵਾਲੇ ਕਮਰੇ 'ਚ ਤੇ ਇੰਨੇ ਆਪਾਂ ਇੱਧਰਲੇ ਕਮਰਿਆਂ 'ਚ ਨਿਬੇੜ ਦਿੰਦੇ ਹਾਂ ਸਾਰੇ। ਰਸੋਈ ਫਿਰ ਬਾਅਦ 'ਚ ਧੋ ਦਾਂਗੇ। ਤੇ ਲਓ ਜੀ, ਹੁਣ ਆਪਾਂ ਨਿਬੇੜ ਦਈਏ ਪੋਚੇ ਦਾ ਕੰਮ। ਝਾੜੂ ਦਾ ਲੱਗ ਗਿਆ, ਪੋਚੇ ਦਾ ਨਿਬੇੜ ਨੇ, ਫਿਰ ਰੋਟੀ ਲਾ ਲੂੰਗੀ ਮੈਂ। ਜਦੋਂ ਖਾਣੀ ਹੋਊ, ਪਹਿਲਾਂ ਚਾਹ ਪਾਣੀ ਪੀਣਗੇ ਬੱਚੇ, ਫਿਰ ਰੋਟੀ ਖਾਣਗੇ। ਹੁਣ ਲੇਟ ਹੋ ਜਾਂਦੇ ਨੇ ਤੇ ਲੇਟ ਹੀ ਪੈਂਦੇ ਨੇ, ਲੇਟ ਉੱਠਦੇ ਨੇ। ਆਪਾਂ ਆਪਣਾ ਕੰਮ ਨਿਬੇੜ ਦਿੰਦੇ ਸਾਜਰੇ, ਝਾੜੂ ਪੋਚੇ ਦਾ ਨਿਬੜ ਗਿਆ ਆਪਣਾ। ਉਸ ਤੋਂ ਬਾਅਦ ਫਿਰ ਚਾਹ ਕਰ ਦੂੰ ਪਹਿਲਾਂ ਇਹਨਾਂ ਨੂੰ, ਫਿਰ ਰੋਟੀ ਲਾ ਲੂੰ ਨਾਲ ਦੀ ਨਾਲ। ਫਿਰ ਨਹੀਂ ਮੈਨੂੰ ਬਾਰਾਂ ਇੱਕ ਵੱਜ ਜਾਂਦਾ ਜੇ ਮੈਂ ਲਾਹਾਂ, ਲੇਟ ਬੈਠੀ ਰਹਾਂ ਵੀ ਜਦੋਂ ਖਾਣਗੇ ਉਦੋਂ ਲਾਹੂੰ, ਫਿਰ ਗਿਆਰਾਂ ਬਾਰਾਂ ਵੱਜ ਜਾਂਦੇ ਨੇ। ਤੇ ਫਿਰ ਹੁਣ ਮੈਂ ਝਾੜੂ ਪੋਚੇ ਦਾ ਕੰਮ ਨਿਬੇੜ ਕੇ ਤੇ ਇਹਨਾਂ ਦੀ ਚਾਹ ਕਰਕੇ ਨਾਲ ਦੀ ਨਾਲ ਲਾ ਲੂੰਗੀ। ਤੇ ਅੱਜ ਬਣਾ ਲੈਂਦੇ ਹਾਂ ਥੋੜ੍ਹੇ ਜਿਹੇ ਚੌਲ, ਨਾਲੇ ਚੌਲ ਬਣਾ ਲੈਂਦੇ ਹਾਂ ਕੁੱਕਰ 'ਚ, ਕੁਛ ਬਣਾ ਲੈਂਦੇ ਹਾਂ ਪਰੌਂਠੇ ਇੱਕ ਦੋ ਦੋ ਆਲੂ ਵਾਲੇ ਤੇ ਕੁਛ ਚੌਲ ਬਣਾ ਲੈਣੇ ਆ। ਸਬਜ਼ੀ ਪਈ ਸੀਗੀ, ਫਿਰ ਸਬਜ਼ੀ ਬਣਾਊਂ, ਫਿਰ ਫਿਰ ਸਬਜ਼ੀ ਨੂੰ ਤੜਕਾ ਲਾ ਦੂੰਗੀ ਮੈਂ। ਤੇ ਲੋ ਜੀ, ਹੁਣ ਪਹਿਲਾਂ ਕੰਮ ਨਿਬੇੜ ਦਈਏ। ਇੱਧਰ ਵੀ ਕੰਮ ਨਿਬੇੜਤਾ ਝਾੜੂਆਂ ਦਾ, ਪੋਚੇ ਦਾ, ਸਾਰੇ ਕੰਮ ਕਰ ਦਈਏ ਆਪਾਂ ਸਾਜਰੇ ਸਾਜਰੇ। ਉਂਝ ਤਾਂ ਵਧੀਆ, ਉਂਝ ਤਾਂ ਗਰਮੀ ਹੁੰਦੀ ਆ, ਪਰ ਸਾਜਰੇ ਸਾਜਰੇ ਮੌਸਮ ਦਾ ਫਰਕ ਹੁੰਦਾ, ਨਿਬੜ ਜਾਂਦਾ ਕੰਮ, ਫਿਰ ਬਹਿ ਜਾਂਦੇ ਹਾਂ। ਫਿਰ ਤਾਂ ਲੇਟੋ ਲੇਟ ਹੋਈ ਜਾਂਦੇ ਆ, ਸਾਜਰੇ ਕੰਮ ਨਿਬੜ ਜਾਂਦਾ ਵਧੀਆ। ਤੇ ਲੋ ਜੀ, ਇੱਧਰ ਵੀ ਸੋਫੇ ਵਾਲੇ ਕਮਰੇ 'ਚ ਨਿਬੇੜਤਾ, ਝਾੜੂ ਲੱਗ ਗਿਆ, ਪੋਚਾ ਲੱਗ ਗਿਆ, ਕੰਮ ਨਿਬੜ ਗਿਆ ਆਪਣਾ। ਤੇ ਇੱਥੇ ਲਾ ਦਈਏ ਸਾਰੇ। ਹੁਣ ਪੱਖੇ ਦੀ ਤਾਂ ਲੋੜ ਨਹੀਂ ਵੈਸੇ, ਹਵਾ ਚੱਲੀ ਜਾਂਦੀ ਆ ਵਧੀਆ, ਹਵਾ ਨਾਲ ਸੁੱਕ ਜਾਂਦਾ, ਹਵਾ ਚੱਲਦੀ ਆ। ਤੇ ਲੋ ਜੀ, ਇੱਧਰ ਵੀ ਨਿਬੇੜਤਾ ਰਸੋਈ 'ਚ। ਵੈਸੇ ਮੂਹਰੇ ਮੂਹਰੇ ਲਾਤਾ, ਫਿਰ ਪਿੱਛੇ ਮੈਂ ਬਾਅਦ 'ਚ ਲਾ ਦੂੰ ਜਦੋਂ ਕੱਪੜੇ ਧੋਊਂਗੀ, ਫਿਰ ਗਿੱਲਾ ਹੋ ਜਾਂਦਾ ਬਹੁਤ, ਹਲੇ ਰੋਟੀ ਟੁੱਕ ਬਣਾਉਣਾ। ਤੇ ਲੋ ਜੀ, ਸਾਰੇ ਨਿਬੜ ਗਏ, ਹੁਣ ਦਮ ਲੈਂਦੇ ਹਾਂ ਥੋੜ੍ਹਾ ਜਿਹਾ ਤੇ ਹੁਣ ਬਣਾਉਂਦੇ ਆਪਾਂ ਚਾਹ। ਲੋ ਜੀ, ਗੈਸ ਤੇ ਗੈਸ ਆਪਣਾ ਬਹੁਤ ਵਧੀਆ ਚੱਲਦਾ ਹੁਣ ਤਾਂ, ਗੋਬਰ ਗੈਸ ਵਾਂਗ ਚੱਲਦਾ ਬਹੁਤ ਵਧੀਆ। ਤੇ ਲੋ ਜੀ, ਇੱਧਰ ਦੁੱਧ ਗਰਮ ਕਰਤਾ ਕੁੱਕਰ 'ਚ, ਇੱਧਰ ਆਪਾਂ ਨੇ ਚੌਲਾਂ ਨੂੰ ਤੜਕਾ ਲਗਾ ਕੇ।
ਮਿੱਠਾ ਨਹੀਂ ਪਾਇਆ ਗਿਆ ਤਾਂ ਦੋ।
ਤਿੰਨ।
ਹੁਣ ਆਪਾਂ ਲਾ ਲਈ ਰੋਟੀ ਨਾਲ ਦੀ ਨਾਲ। ਦੁੱਧ ਨੀਚੇ ਰੱਖਤਾ, ਉੱਧਰ ਰੱਖਤੇ ਨੇ ਮੈਂ ਚੌਲ ਦੂਜੇ ਛੋਟੇ ਚੁੱਲ੍ਹੇ 'ਤੇ। ਅਤੇ ਨਾਲੇ ਮੈਂ ਕਿਹਾ ਰੋਟੀ ਲਾ ਲੈਂਦੀ ਹਾਂ, ਫਿਰ ਬਹਿ ਕੇ ਕੀ ਕਰੂੰਗੀ, ਕੰਮ ਨਿਬੜੂਗਾ ਨਾਲ ਦੀ ਨਾਲ। ਅਤੇ ਚਾਹ ਬਣਾ ਲਈ ਆ, ਚਾਹ ਪੀ ਲਈ ਬੱਚਿਆਂ ਨੇ। ਅਤੇ ਆਪਾਂ ਹੁਣ ਰੋਟੀ ਦਾ ਵੀ ਕੰਮ ਨਿਬੜਦੀ ਹੈ, ਨਾਲ ਚੌਲ ਖਾ ਲੈਣਗੇ ਜਿਹੜੇ ਖਾਣੇ ਨੇ, ਇੱਕ ਇੱਕ ਦੋ ਦੋ ਪਰੌਂਠੇ ਲਾ ਲੈਂਦੇ ਹਾਂ। ਅਤੇ ਨਾਲੇ ਆਪਾਂ ਰੋਟੀ ਲਾ ਲੈਂਦੇ, ਨਾਲੇ ਚੌਲ ਖਾ ਲੈਣਗੇ। ਲਓ ਜੀ, ਕੰਮ ਨਿਬੜ ਜੂਗਾ ਆਪਣਾ ਨਾਲ ਦੀ ਨਾਲ, ਫਿਰ ਸਾਜਰੇ ਫਰੀ ਹੋ ਜਾਂਦੇ ਹਾਂ, ਨਹੀਂ ਬਾਰਾਂ ਇੱਕ ਵੱਜ ਜਾਂਦਾ, ਕੰਮ ਨਿਬੜੂਗਾ। ਅਤੇ ਹੁਣ ਲਾ ਲਈਏ ਪਰੌਂਠੇ ਆਪਾਂ ਇੱਕ ਇੱਕ ਆਲੂ ਵਾਲੇ। ਆਲੂ ਵਾਲੇ ਪਰੌਂਠੇ ਲਾਉਂਦੇ ਹਾਂ ਬੇੜਵੇਂ। ਦੋ ਦੋ ਰੋਟੀਆਂ ਪਕਾ ਲਈਆਂ, ਦੋ ਦੋ ਪਕਾ ਕੇ ਉਹਨਾਂ ਦੇ ਵਿੱਚ ਪਾਇਆ ਮਸਾਲਾ। ਮਸਾਲਾ ਪਾ ਕੇ ਫੇਰ ਪਕਾਉਂਦੀ ਹਾਂ। ਇਹ ਹੁਣ ਇੱਕ ਹੱਥ ਨਾਲ ਵੇਲਦੀ ਹਾਂ ਮੈਂ, ਵੇਲ ਕੇ ਰੱਖ ਲੈਂਦੀ ਇੱਕ ਰੋਟੀ ਪਹਿਲਾਂ, ਫਿਰ ਉਹਦੇ ਉੱਤੇ ਦੂਈ ਰੱਖ ਦੂੰ, ਫਿਰ ਉਹਦੇ ਵਿੱਚ ਮਸਾਲਾ ਪਾਊਂ ਪਹਿਲਾਂ, ਫਿਰ ਉਹ ਦੂਜੀ ਪਕਾ ਕੇ ਵੇਲ ਕੇ ਉਹਦੇ ਉੱਤੇ ਰੱਖ ਲੂੰਗੀ। ਐਵੇਂ ਬਹੁਤ ਵਧੀਆ ਪੱਕਦੇ ਨੇ, ਕਚੌਰੀਆਂ ਵਾਂਗ ਬਣ ਜਾਂਦੇ ਨੇ, ਬਹੁਤ ਸੋਹਣੇ। ਨਾਲੇ ਮਸਾਲਾ ਨਹੀਂ ਰਿੱਝਦਾ, ਆਹ ਨਿਕਲਦਾ ਇਹਦੇ ਵਿੱਚੋਂ। ਅਤੇ ਲਓ ਜੀ, ਬਣਾ ਲਈਏ। ਅਤੇ ਹੁਣ ਮੈਂ ਇਹ ਖੁਰਚਣੇ ਨਾਲ ਚੱਕਦੀ ਹਾਂ, ਇਹਦੇ ਨਾਲ ਚਿਮਟੇ ਨਾਲ ਐਂ ਟੁੱਟ ਜਾਂਦੇ ਨੇ, ਨਰਮ ਬਹੁਤ ਜ਼ਿਆਦਾ ਆ ਇਹਦੇ ਕਰਕੇ ਆਲੂ ਵਾਲਾ ਮਸਾਲਾ। ਫਿਰ ਚਾ ਖੁਰਚਣੇ ਨਾਲ ਚੱਕਣੇ ਸੁਖਾਲੇ ਨੇ ਵਧੀਆ। ਅਤੇ ਇੱਕ ਵੇਲ ਹੋਰ ਵੇਲ ਲੈਂਦੇ ਹਾਂ ਰੋਟੀ ਆਪਾਂ। ਅਤੇ ਲਓ ਜੀ, ਇੱਕ ਰੋਟੀ ਹੋਰ ਵੇਲ ਲਈ, ਵੇਲ ਕੇ ਰੱਖੂੰਗੀ ਇਹਨੂੰ ਉੱਧਰ ਪਰਾਤ 'ਚ। ਅਤੇ ਉੱਧਰ ਘਿਓ ਲਾ ਦਾਂ ਪਰੌਂਠੇ ਨੂੰ ਉੱਪਰ ਵੀ, ਕਿਤੇ ਲੱਗ ਜਾਵੇ, ਥੱਲੇ ਆ ਜਾਂ ਥੱਲ ਦਾ ਮੱਚ ਜੇ ਕਿਤੇ। ਅਤੇ ਲਓ ਜੀ, ਚੌਲ ਆਪਣੇ ਬਣ ਗਏ, ਢੱਕਣ ਖੋਲ੍ਹਤਾ ਮੈਂ, ਹਵਾ ਕੱਢਤੀ ਆ। ਅਤੇ ਇੰਨੇ ਠੰਡੇ ਹੋਣਗੇ, ਫਿਰ ਜਵਾਕ ਖਾ ਲੈਣਗੇ ਨਾਲ। ਅਤੇ ਲਓ ਜੀ, ਪਰੌਂਠੇ ਵੀ ਆਪਣੇ ਤਿਆਰ ਨੇ ਅਤੇ ਚੌਲ ਵੀ ਤਿਆਰ ਨੇ, ਜਿਹੜਾ ਕੁਛ ਖਾਣਾ ਉਹ ਖਾਓ, ਬੱਚਿਆਂ ਨੇ ਖਾ ਲੈਣਗੇ। ਅਤੇ ਲਓ ਜੀ, ਹੁਣ ਰੋਟੀ ਪਾਣੀ ਦਾ ਕੰਮ ਨਿਬੜ ਗਿਆ ਆਪਣਾ, ਨਿਬੇੜ ਕੇ ਹੁਣ ਆਪਾਂ ਬਣਾ ਦਿੰਦੇ ਹਾਂ ਸਬਜ਼ੀ। ਸਬਜ਼ੀ ਨੂੰ ਤੜਕਾ ਲਗਾ ਦਿੰਦੇ ਹਾਂ ਅਤੇ ਮਸਾਲਾ ਭੁੰਨ ਲਿਆ ਅਤੇ ਪਾਤੇ ਨੇ ਆਲੂ। ਸਬਜ਼ੀ ਆਪਣੀ ਹੁਣ ਕਾਸ ਦੀ ਬਣਾਉਂਦੇ ਹਾਂ। ਅਤੇ ਲਓ ਜੀ, ਸਬਜ਼ੀ ਨੂੰ ਤੜਕਾ ਲਾ ਕੇ ਆਲੂ ਮੈਂ ਪਹਿਲਾਂ ਪਾ ਲੈਣੀ ਆ, ਫਿਰ ਰਿੱਝਦੇ ਨਹੀਂ ਹੈਗੇ ਛੇਤੀ ਇਹਦੇ ਕਰਕੇ। ਅਤੇ ਲਓ ਜੀ, ਇਹਨੂੰ ਘੋਲ ਲਾਂ ਮੈਂ, ਮਿਕਸ ਕਰਦਾ ਚੰਗੀ ਤਰ੍ਹਾਂ, ਰਲਾ ਦਾਂ। ਰਲਾ ਕੇ ਗਾਜ ਸਬਜ਼ੀ ਬਣਾਉਂਦੇ ਆਪਾਂ ਗਾਜਰਾਂ ਦੀ। ਲਾਲ ਗਾਜਰਾਂ ਲਿਆਂਦੀਆਂ ਸੀਗੀਆਂ, ਲਾਲ ਪੀਲੀਆਂ ਪੀਲੀਆਂ, ਸੰਤਰੀ ਸੰਤਰੀ। ਹੁਣ ਇਹਨਾਂ ਨੂੰ ਰਲਾ ਦੇਣੀ ਆ ਚੰਗੀ ਤਰ੍ਹਾਂ, ਮਿਕਸ ਕਰਤਾ। ਮਿਕਸ ਕਰਕੇ ਹੁਣ ਢੱਕਣ ਲਗਾ ਦੇਣੇ ਆ ਅਤੇ ਸਬਜ਼ੀ ਆਪਣੀ ਰਿੱਝ ਜੂਗੀ।
ਤੇ ਵਾਹਿਗੁਰੂ ਜੀ, ਸ਼ਾਮ ਨੂੰ ਆਪਾਂ ਚਲੇ ਜਾਂਦੇ ਹਾਂ ਇੱਧਰ ਬਾਹਰ, ਇੱਥੇ ਲੱਗਦੀਆਂ ਨੇ ਹੁਣ ਆਪਣੇ ਜਾਮਣਾਂ। ਮੈਂ ਇਹ ਪੱਤੇ ਸਾਫ਼ ਕਰਦੀ, ਜਾਮਣਾਂ ਡਿੱਗਦੀਆਂ ਨੇ, ਇੱਥੇ ਹੈਗੇ ਨੇ ਪੱਤੇ, ਫਿਰ ਐਂ ਡਰ ਲੱਗਦਾ ਜਦੋਂ ਹੇਠਾਂ ਖੜ੍ਹ ਕੇ ਤੋੜਾਂਗੇ ਅਤੇ ਚੁਗਾਂਗੇ। ਹਵਾ ਬਹੁਤ ਚੱਲਦੀ ਸੀਗੀ, ਵਧੀਆ ਮੌਸਮ ਸੀਗੀ। ਮੈਂ ਕਿੰਨੇ ਦਿਨਾਂ ਦੀ ਕਹਿ ਰਹੀ ਸੀਗੀ, ਵੈਸੇ ਤਾਂ ਕਿੰਨੇ ਦਿਨਾਂ ਦੀ ਨਹੀਂ, ਮਹੀਨਿਆਂ ਦੀ ਉਹ ਕਹਿ ਰਹੀ ਸੀ ਉਦੋਂ ਦੀ ਉਹ, ਮੈਂ ਕਿਹਾ ਪੱਤੇ ਚੱਕ ਦਿਓ ਉੱਧਰ, ਚਾਹੇ ਫੂਕ ਦਿਓ। ਇਹਨਾਂ ਨੇ ਚੱਕੇ ਨਹੀਂ, ਕਹਿੰਦੇ ਰੇਹ ਸਿੱਟੂਗੇ, ਖੇਤ 'ਚ ਸਿੱਟਾਂਗੇ ਉਦੋਂ, ਜਦੋਂ ਅੱਗ ਲਾਵਾਂਗੇ, ਤੂੜੀ ਕਰਾਂਗੇ ਉਦੋਂ ਸਿੱਟਾਂਗੇ, ਫਿਰ ਰੂੜੀ 'ਤੇ ਸਿੱਟਾਂਗੇ। ਨਾ ਰੂੜੀ 'ਤੇ ਸਿੱਟੇ ਨੇ, ਨਾ ਰੇਹ 'ਚ। ਅਤੇ ਹੁਣ ਫਿਰ ਉਰੇ ਆ ਜਾਂਦੇ ਹਾਂ ਅਸੀਂ ਆਥਣੇ ਸ਼ਾਮ ਨੂੰ ਗੇੜਾ ਦੇਣ, ਮੈਂ ਅਤੇ ਨੰਨੀ ਪਰੀ। ਫਿਰ ਹੁਣ ਜਾਮਣਾਂ ਵੀ ਲੱਗਣ ਲੱਗ ਗਈਆਂ ਥੋੜ੍ਹੀਆਂ ਥੋੜ੍ਹੀਆਂ ਇੱਕ ਇੱਕ। ਫਿਰ ਹੁਣ ਇੱਥੇ ਡਰ ਲੱਗਦਾ ਪੱਤਿਆਂ 'ਚ, ਫਿਰ ਇਹ ਤਾਂ ਕਰਦੇ ਨਹੀਂ। ਮੈਂ ਕਿਹਾ ਮੈਂ ਫੌੜੇ ਨਾਲ ਕਰ ਦਿੰਦੀ ਹਾਂ, ਖਿੱਚ ਦਿੰਦੀ ਹਾਂ ਪਰਾਂ ਨੂੰ, ਇੱਕ ਡਰ ਵੀ ਲੱਗਦਾ ਵਿੱਚ ਕਿਤੇ ਸੱਪ ਸੁੱਪ ਨਾ ਹੋਵੇ। ਅਤੇ ਇਹਨਾਂ ਨੂੰ ਕਿਹਾ ਮੈਂ ਤੁਸੀਂ ਇੱਧਰ ਬੈਠੇ ਹੋ, ਮੈਂ ਕੱਢਦਾ ਉੱਧਰੋਂ, ਖਾ ਸਾਫ਼ ਕਰ ਦਿੰਦੀ ਉਰੋਂ। ਫਿਰ ਸਾਫ਼ ਕਰਕੇ ਚਾਹੇ ਇੱਥੇ ਫਿਰ ਰੜਕਾ ਫੇਰ ਦੇਵੇ, ਫਿਰ ਐਂ ਡਰ ਨਹੀਂ ਹੈਗਾ। ਪੱਤਿਆਂ 'ਚ ਡਰ ਲੱਗਦਾ, ਇੱਧਰ ਸਾਈਡ 'ਤੇ ਕਰ ਦਿੰਦੇ ਹਾਂ, ਪਏ ਰਹਿਣਗੇ, ਜੇ ਸਿੱਟਣੇ ਹੋਣਗੇ ਸਿੱਟ ਦੇਣਗੇ, ਨਹੀਂ ਫਿਰ ਧੂੰਈ ਚਲਾ ਦਿਆ ਕਰਾਂਗੇ ਜਦੋਂ ਗਰਮੀ 'ਚ ਮੱਛਰ ਹੋ ਜੂਗਾ। ਅਤੇ ਲਓ ਜੀ, ਹੁਣ ਇੱਥੋਂ ਸਾਫ਼ ਕਰ ਦਈਏ ਸਾਰਾ। ਅਤੇ ਲਓ ਜੀ, ਸਾਫ਼ ਕਰਤਾ ਇੱਥੋਂ ਇਹ ਪੱਤੇ ਇੱਧਰ, ਇਹ ਨਾਲੀ ਵੀ ਕੱਢਤੀ, ਵਿੱਚੋਂ ਭਰੀ ਪਈ ਤੀ ਪਾਣੀ, ਸਾਫ਼ ਹੋ ਗਿਆ ਕਿੰਨਾ ਵਧੀਆ। ਇੱਥੇ ਫਿਰ ਉੱਪਰ ਦੀ ਮਿੱਟੀ ਪਾਊਂ ਕੱਲ੍ਹ ਨੂੰ, ਦੇਖੋ ਉੱਥੋਂ ਉੱਚਾ ਨੀਵਾਂ ਜਿਹੜਾ ਸਾਫ਼ ਕਰੂੰਗੀ, ਇੱਧਰੋਂ ਖਿੱਚ ਦੂੰਗੀ ਫੌੜੇ ਨਾਲ। ਜਿੱਥੇ ਜਿੱਥੇ ਜਾਮਣਾਂ ਡਿੱਗਦੀਆਂ ਨੇ ਉੱਥੋਂ ਉੱਥੋਂ ਸਾਫ਼ ਕਰਦਾ, ਇੱਧਰ ਸਾਈਡ 'ਤੇ ਕਰਤਾ। ਜਾਮਣਾਂ ਬਿਲਕੁਲ ਨੇੜੇ ਨੇ, ਨੀਚੇ ਨੇ, ਤੋੜਨੀਆਂ ਸਿਖਾਲੀਆਂ ਨੇ ਜਮਾਂ ਹੀ। ਅਤੇ ਹਲੇ ਕੱਚੀਆਂ ਨੇ, ਥੋੜ੍ਹਾ ਜਿਹਾ ਮੀਂਹ ਪੈ ਗਿਆ, ਹੁਣ ਲਾਲ ਤਾਂ ਹੋਣ ਲੱਗ ਗਈਆਂ, ਪਰ ਹਲੇ ਪੱਕੀਆਂ ਨਹੀਂ ਹੈਗੀਆਂ। ਅਤੇ ਲਓ ਜੀ, ਸਾਫ਼ ਸਫਾਈ ਹੋ ਗਈ। ਹੁਣ ਕੱਲ੍ਹ ਨੂੰ ਦੇਖਾਂਗੇ, ਕੱਲ੍ਹ ਨੂੰ ਕਰ ਦਾਂਗੇ ਉੱਧਰੋਂ ਤੂੜੀ ਤਾੜੀ ਜੀ ਚੱਕ।
ਕਿੱਧਰ ਚੱਲਿਆ?
ਗੇੜਾ ਦੇ ਕੇ ਆਉਣਾ।
ਕਿੱਥੇ?
ਮੋਟਰ ਤੇ ਆਉਣਾ।
ਹਾਂ।
ਹਾਂ, ਇੰਨੇ ਦਿਨਾਂ ਬਾਅਦ ਅੱਜ ਕਿੱਥੋਂ ਆ ਗਿਆ ਤੂੰ ਮਾਣੋ ਬੱਚੀ? ਹਾਂ, ਚੱਲ। ਸ਼ਾਮ ਦਾ ਰੋਟੀ ਟੁੱਕ ਲਾ ਤਾ, ਕੰਮ ਨਿਬੇੜਤਾ, ਮਸ਼ੀਨ ਧੋ ਕੇ ਸਾਫ਼ ਕਰ ਦਿੰਦੇ ਹਾਂ ਅਤੇ ਭਾਂਡੇ ਢੀਂਡੇ ਮਾਂਜ ਤੇ ਅਤੇ ਹੁਣ ਕੱਢ ਦਈਏ ਇਹ ਪਾਣੀ ਪੂਣੀ ਜਿਹਾ ਇੱਥੋਂ ਸਾਫ਼ ਕਰ ਦਈਏ ਸਾਰਾ।
ਨਹੀਂ,
ਨਹੀਂ, ਚੀਜ਼ੀ ਆਉਂਦੀ ਹੈ ਮੇਰੀ।
ਤੂੰ ਰੋਡ ਨਾ ਦੀ, ਉਹ ਆ ਗਿਆ।
ਮੇਰੀ ਚੀਜ਼ੀ ਆਉਂਦੀ ਹੈ। ਇਹ ਕੁੜੀ ਵਾਲੀ, ਇਹ ਕੁੜੀ ਵਾਲੀ।
ਹੈਗਾ ਦੀ।
ਇਹ ਨਹੀਂ।
ਮੇਰਾ ਕੱਪੜਾ ਆਪਣਾ ਸੀ ਮੈਂ।
ਵਧੀਆ ਨਹੀਂ ਬਣੀ?
ਫੁੱਲਦੀ ਨਹੀਂ ਹੈਗੀ, ਉਹ ਐ ਰਹਿੰਦਾ ਜਿਵੇਂ ਪਨੀਰ ਨਹੀਂ ਹੁੰਦਾ।
ਕਾਹਦੀ ਬਣਾਈ?
ਪਨੀਰ ਦੀ। ਐਕਸਪੈਰੀਮੈਂਟ ਕਰਿਆ ਹੋਇਆ ਮੈਂ।
ਕਿਸੇ ਹੋਰ ਚੀਜ਼ ਨਾਲ ਬਣਦੀ।
ਦੁੱਧ ਬਹੁਤ ਸਵਾਦ ਸੀ, ਪਰ ਮੈਂ ਤਾਂ ਫੋਨ 'ਚ ਦੇਖਿਆ ਸੀ ਉਹਨਾਂ ਨੇ ਪਨੀਰ ਨੂੰ ਨਾ, ਪਨੀਰ ਕੱਢ ਕੇ।
ਅੱਛਾ, ਤੇਰੀ ਮਾਂ। ਅੱਛਾ।